ਹਾਂ, ਠੀਕ ਕਰਿਆ ਜੀ ਬਿਲਕੁਲ।
ਬਲਵਿੰਦਰ ਕੁੰਭੜਾ ਜੀ, ਤੁਸੀਂ ਕੋਈ ਇੱਕ ਮੁਆਵਜ਼ੇ ਦੀ ਰਕਮ ਨੂੰ ਲੈਣ ਲਈ ਪਿਛਲੇ ਕਾਫੀ ਟਾਈਮ ਤੋਂ ਜਿਹੜੇ ਪੀੜਤ ਤੁਹਾਡੇ ਨਾਲ ਨੇ, ਉਹਨਾਂ ਨੂੰ ਤੁਸੀਂ ਦਰ ਦਰ ਦੀਆਂ ਮਤਲਬ ਦਫ਼ਤਰ ਦੇ ਚੱਕਰ ਲਾ ਰਹੇ ਹੋ। ਕੀ ਗੱਲ ਹੈ, ਅੱਜ ਕੀ ਉਹਦਾ ਕੋਈ ਇਨਸਾਫ ਮਿਲਿਆ ਜੀ ਉਸ ਚੀਜ਼ ਨਾਲ?
ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਮੈਂ, ਜਦੋਂ ਵੀ ਕਿਸੇ ਲੋੜ ਪੈਂਦੀ ਹੈ, ਤੁਹਾਡੇ ਰਾਹੀਂ ਅਸੀਂ ਸਰਕਾਰ ਨੂੰ ਇੱਕ ਮੈਸੇਜ ਸੁਨੇਹਾ ਭੇਜ ਸਕਦੇ ਹਾਂ। ਜੋ ਸਰਕਾਰ ਅੱਜ ਪਿੰਡਾਂ 'ਚ ਕੈਂਪ ਲਾਉਣ ਦੀ ਗੱਲ ਕਰ ਰਹੀ ਹੈ, ਪਿੰਡਾਂ 'ਚ ਕੈਂਪ ਲਾਉਣ ਦੀ ਗੱਲ ਕਰ ਰਹੀ ਹੈ, ਸੁੱਖ ਸਹੂਲਤਾਂ ਦੇਣ ਦੀ ਗੱਲ ਕਰ ਰਹੀ ਹੈ, 43 ਸੁਵਿਧਾਵਾਂ ਘਰੇ ਬੈਠਿਆਂ ਨੂੰ ਦੇਣ ਦੀ ਗੱਲ ਕਰ ਰਹੀ ਹੈ, ਪਰ ਇੱਥੇ ਦਫ਼ਤਰਾਂ 'ਚ ਜਿਹੜੇ ਅਫਸਰ ਕੋਈ ਸੀਟਾਂ ਤੇ ਬੈਠਦਾ ਨਹੀਂ। ਅੱਜ ਅਸੀਂ ਡੀਸੀ ਨੂੰ ਮਿਲਣ ਗਏ ਸੀ, ਡੀਸੀ ਇਹ ਕਹਿੰਦੇ ਜੀ ਡੀਸੀ ਕੋਲੇ ਜਾਣਾ ਜੀ, ਡੀਸੀ ਨੂੰ ਮਿਲਣ ਗਏ, ਡੀਸੀ ਅੱਜ ਸੀਟ ਤੇ ਨਹੀਂ ਬੈਠੀ ਮੋਹਾਲੀ। ਮੈਂ ਪੰਜ ਵਾਰੀ ਜ਼ਿਲ੍ਹਾ ਭਲਾਈ ਅਫਸਰ ਕੋਲੇ ਆ ਲਿਆ, ਇਹ ਕਹਿੰਦੇ ਜੀ ਸਾਡੇ ਇਹਨਾਂ ਕੋਲੇ ਚਾਰਜ ਕਈ ਨੇ, ਇਹਨਾਂ ਦੇ ਹੈੱਡ ਆਫਿਸ ਤੇ ਵੀ ਚਾਰਜ ਹੈਗਾ ਕੋਈ ਹੋਰ। ਮੈਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਪਿੰਡਾਂ 'ਚ ਜਿਹੜੀ ਕੈਂਪ ਲਾਉਣ ਵਾਸਤੇ ਉਹਦੇ ਨਾਂ ਤੇ ਬੇਵਕੂਫ ਬਣਾਉਣਾ ਲੋਕਾਂ ਨੂੰ ਛੱਡ ਦਿਓ ਤੇ ਲੋਕਾਂ ਦੇ ਕੰਮਕਾਰ ਕਰੋ। ਅੱਜ ਇੱਕ ਸਤਵੀਰ ਸਿੰਘ ਨਾਂ ਦਾ ਮੁੰਡੇ ਦਾ ਕਤਲ ਹੋ ਗਿਆ ਸੀ ਕੰਡਾਲੇ ਪਿੰਡ ਤੋਂ, ਜਿਹਦਾ ਫਾਦਰ ਸੁਰਿੰਦਰ ਸਿੰਘ ਹੈਂਡੀਕੈਪਟ, ਇੱਕ ਬਾਂਹ ਕੱਟੀ ਹੋਈ ਹੈ, ਹੈਂਡੀਕੈਪਟ ਜਿਹੜਾ 5 ਮਹੀਨੇ ਤੋਂ ਚੱਕਰ ਕੱਟ ਰਿਹਾ, ਜਿਹੜਾ ਸਰਕਾਰ ਨੇ ਕੰਪਨਸੇਸ਼ਨ ਦੇਣਾ ਸੀ, ਉਹਨਾਂ ਨੂੰ ਮੁਆਵਜ਼ਾ ਮਿਲਣਾ ਸੀ ਉਹਦੀ ਡੈਥ ਦਾ ਲਗਭਗ 8 ਲੱਖ ਰੁਪਈਆ, ਜਿਹਦੀ ਪਹਿਲੀ ਕਿਸ਼ਤ 4 ਲੱਖ ਕੁਝ ਪੈਸੇ ਹੈ, ਜਿਹੜੀ ਉਸ ਬੇਟੇ ਦੇ, ਇਹਦੇ ਦੇ ਬੇਟੇ ਦੀ ਨੂੰਹ ਰਾਣੀ ਨੂੰ ਜਾਂ ਘਰ ਵਾਲੀ ਨੂੰ ਜਾਣੀ ਸੀ ਕਿਸ਼ਤ, ਪਰ ਲੇਕਿਨ ਇੱਥੇ ਕਾਗਜ਼ਾਂ 'ਚ ਇਹ ਪਾਸ ਹੋ ਗਏ ਜੀ, ਇਹ ਵੋਚਰਾਂ ਦੇ ਸਾਈਨ ਹੋਣੇ ਜੀ, ਇਹ ਡੀਸੀ ਤੋਂ ਆਬਜੈਕਸ਼ਨ ਲੱਗ ਕੇ ਮੁੜੇ ਜੀ, ਸਾਡਾ ਜਿਹੜਾ ਹੈਗਾ ਐਕਸਪਾਇਰੀ ਡੇਟ ਹੋ ਗਈ ਜੀ। ਇਹਨਾਂ ਕੋਲੇ ਬਹਾਨੇਬਾਜ਼ੀ ਤੋਂ ਬਿਨਾਂ ਕੁਝ ਨਹੀਂ ਹੈ, ਤਾਂ ਕਿ ਸਰਕਾਰ ਨੂੰ ਜਿਹੜਾ ਹੈ ਬੇਵਕੂਫ ਬਣਾਉਣਾ ਛੱਡ ਦੇ, ਤਾਂ ਕਿ ਲੋਕਾਂ ਦੇ ਕੰਮ ਕਰੇ, ਲੋਕ ਭਲਾਈ ਦੇ ਕੰਮ ਕਰੋ, ਤਾਂ ਕਿ ਤੁਹਾਨੂੰ ਇਹ ਜਿਹੜੇ ਫਲੈਕਸ ਬੋਰਡ ਲਾ ਕੇ ਆਪਣੀ ਐਡ ਦੇ ਰਹੇ, ਐਡ ਦੇਣ ਦੀ ਲੋੜ ਨਹੀਂ, ਪਬਲਿਕ ਦੇ ਕੰਮ ਹੋਣ। ਸਾਡੇ ਕੋਲੇ ਸਰਪੰਚ, ਸਾਬਕਾ ਸਰਪੰਚ ਮਨੌਲੀ ਤੋਂ ਮੇਜਰ ਸਿੰਘ ਜੀ, ਸਾਬਕਾ ਸਰਪੰਚ ਚੱਪਰਚਿੜੀ ਤੋਂ ਜੀ, ਸਾਬਕਾ ਆਪਣੇ ਸਰਪੰਚ ਹੁਣ ਮੌਜੂਦਾ ਆਪਣੇ ਲਾਂਡਰਾਂ ਤੋਂ ਸਰਪੰਚ ਤੇ ਸਾਡੇ ਸਾਰੇ ਹੀ ਸਹਿਯੋਗੀ ਸੁਖਦੇਵ ਸਿੰਘ ਜੀ ਚੱਪਰਚਿੜੀ ਤੋਂ, ਸਾਰੇ ਸਾਰੇ ਹੀ ਸਹਿਯੋਗੀ, ਅਸੀਂ ਸਾਰੇ ਬੰਦਿਆਂ ਨਾਲ ਧਿਆਨ ਤੇ ਗੱਲ ਕਰਕੇ ਤਾਂ ਕਿ ਪਬਲਿਕ ਦਾ ਜਿਹੜਾ ਕੰਮ ਹੈ ਉਹ ਅੱਜ ਲੋਕਾਂ ਨੂੰ ਕਾਗਜ਼ਾਂ ਰਾਹੀਂ ਬੇਵਕੂਫ ਬਣਾਇਆ ਜਾ ਰਿਹਾ। ਇਸੇ ਸਰਕਾਰ ਨੂੰ ਇਹ ਲੋਕ ਜਿਹੜੇ ਸਰਪੰਚ, ਸਾਬਕਾ ਸਰਪੰਚ ਇਕੱਠੇ ਹੋਏ ਨੇ, ਹੁਣ ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦੇਣਗੇ, ਤਾਂ ਕਿ ਜਿਹੜੇ ਇਹ ਲਾਰੇਬਾਜ਼ੀ ਹੈ, ਚਾਹੇ ਡਿਪਟੀ ਕਮਿਸ਼ਨਰ ਮੋਹਾਲੀ ਦੀ ਹੋਵੇ, ਐਸਐਸਪੀ ਤੋਂ ਜਦ ਕੰਮ ਜਾਂਦੇ, ਐਸਐਸਪੀ ਕੋਲ ਕੰਮ ਨਹੀਂ ਹੁੰਦਾ ਕੋਈ। ਜਦੋਂ ਅਸੀਂ ਤਹਿਸੀਲਾਂ 'ਚ ਜਾਂਦੇ, ਉੱਥੇ ਵਿਰਾਸਤ ਦੇ ਇੰਤਕਾਲ ਹੈ, ਵਿਰਾਸਤ ਦਾ ਇੰਤਕਾਲ ਇੱਕ ਮੈਂ ਤੁਹਾਨੂੰ ਮਾਜਰੀ ਬਲਾਕ ਦੀ ਜਾਂ ਖਰੜ ਦੀ ਉਦਾਹਰਨ ਦਿੰਦਾ, ਸਵਾਲੀ ਪਿੰਡ ਦਾ ਮਾਜਰੀ ਦਾ ਵਿਰਾਸਤ ਦਾ ਕੇਸ ਹੈ, 5 ਮਹੀਨੇ ਹੋ ਗਏ, ਏਡੀਸੀ ਮੋਹਾਲੀ ਦੇ ਆਰਡਰ ਨੇ, ਏਡੀਸੀ ਮੋਹਾਲੀ ਦੇ ਆਰਡਰ ਨਹੀਂ ਚੜ੍ਹ ਰਹੇ। ਇਸੇ ਤਰ੍ਹਾਂ ਇੱਕ ਬਨੂੜ ਦਾ ਵਿਰਾਸਤ ਦਾ ਇੰਤਕਾਲ ਹੈ, ਉਹਦਾ ਹੰਸਾਲੇ ਪਿੰਡ ਦਾ ਕੇਸ ਹੈ, ਕਹਿੰਦਾ ਜੀ ਤਹਿਸੀਲਦਾਰ ਹੈ ਨਹੀਂ, ਉਹਦੇ ਕੋਲੇ ਵਾਧੂ ਚਾਰਜ ਹੈ ਜੀ। ਜਦੋਂ ਕੋਈ ਤਹਿਸੀਲਦਾਰ ਨਹੀਂ ਹੈ, ਜਦੋਂ ਕੋਈ ਜ਼ਿਲ੍ਹਾ ਭਲਾਈ ਅਫਸਰ ਨਹੀਂ ਬੈਠਦਾ ਸੀਟ ਤੇ, ਦੱਸੋ ਲੋਕਾਂ ਨੂੰ, ਪਬਲਿਕ ਨੂੰ ਕਿਵੇਂ ਜਿਹੜੀ ਹੈ ਨਿਆਂ ਇਨਸਾਫ ਮਿਲੂਗਾ? ਤੁਸੀਂ ਇਹ ਸਾਰਾ ਤੁਹਾਡੇ ਪ੍ਰੈਸ ਰਾਹੀਂ ਅਸੀਂ ਸਰਕਾਰ ਨੂੰ ਮੈਸੇਜ ਸੁਨੇਹਾ ਭੇਜ ਦੇਣੇ। ਕੱਲ੍ਹ ਇਹਨਾਂ ਦਾ ਪਿੱਟ ਸਿਆਪਾ ਜਿਹੜਾ ਸਰਕਾਰ ਦਾ ਸੀ, ਐਸਸੀ ਬੀਸੀ ਮਹਾਪੰਚਾਇਤ ਵੱਲੋਂ ਫੇਸ 7 ਦੀਆਂ ਲਾਈਟਾਂ ਕੋਲ ਕੀਤਾ ਸੀ, ਤਾਂ ਕਿ ਕਿਸੇ ਬੰਦੇ ਨਾਲ ਕੋਈ ਸੁਣਵਾਈ ਨਹੀਂ ਹੋਈ ਤੇ ਉਹ ਟਸ ਤੇ ਮਸ ਨਹੀਂ ਹੋ ਰਹੇ। ਤੇ ਤੁਹਾਡੇ ਕੋਲੇ ਸਾਡੇ ਰਾਹੀਂ ਇਹ ਸਾਰੇ
ਤੁਸੀਂ ਅੱਜ ਜ਼ਿਲ੍ਹਾ ਭਲਾਈ ਅਫਸਰ ਦੇ ਦਫ਼ਤਰ ਪਹੁੰਚੇ ਹੋ, ਕੀ ਇੱਥੇ ਤੁਹਾਡੀ ਕੋਈ ਮੁਲਾਕਾਤ ਹੋਈ ਕਿਸੇ ਅਫਸਰ ਨਾਲ?
ਮੁਲਾਕਾਤ ਇਹ ਕਹਿੰਦੇ ਜੀ ਜ਼ਿਲ੍ਹਾ ਭਲਾਈ ਅਫਸਰ, ਮੈਂ ਤਹਿਸੀਲ ਜ਼ਿਲ੍ਹਾ ਭਲਾਈ ਅਫਸਰ ਬੈਠੇ ਹੈ ਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਥੋੜੇ ਦਿਨਾਂ 'ਚ ਤੁਹਾਡੀ ਪੇਮੈਂਟ ਪੈ ਜੂਗੀ, ਪਰ ਲੇਕਿਨ ਕੋਈ ਸਪਸ਼ਟੀਕਰਨ ਨਹੀਂ ਹੈ ਵੀ ਉਹ 5 ਦਿਨ ਲੱਗਣਗੇ ਜਾਂ 4 ਦਿਨ ਲੱਗਣਗੇ ਜਾਂ 3 ਦਿਨ ਲੱਗਣਗੇ।
ਤੇ ਕਿੰਨਾ ਟਾਈਮ ਹੋ ਗਿਆ ਸਰ ਮੁਆਵਜ਼ਾ, ਜਦੋਂ ਮੁਆਵਜ਼ਾ ਦੀ ਰਾਸ਼ੀ ਤੈਅ ਕਰ ਦਿੱਤੀ ਗਈ, ਫਾਈਨਲ ਹੋ ਗਿਆ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਮੈਂਟ ਲੈਣ ਲਈ? ਮਤਲਬ ਜਦੋਂ ਦੌੜ ਰਹੇ ਹੋ।
ਇਹਨਾਂ ਨੂੰ 5 ਮਹੀਨੇ 6 ਚੱਕਰ ਮਾਰਦਿਆਂ ਨੂੰ ਹੋ ਗਏ, ਜਦ ਕਿ ਸਰਕਾਰ ਦੀਆਂ ਹਦਾਇਤਾਂ ਨੇ ਜੇਕਰ ਉਹਦਾ ਮੁੰਡੇ ਦਾ ਮਰਡਰ ਹੋਇਆ, ਕਤਲ ਹੋਇਆ, ਇਹ 24 ਘੰਟੇ ਜਾਂ 3 ਦਿਨ ਚ ਪੇਮੈਂਟ ਦੇਣੀ ਹੁੰਦੀ ਹੈ ਪਹਿਲੀ ਕਿਸ਼ਤ, ਪਰ ਲੇਕਿਨ ਅੱਜ ਨੂੰ 5 ਮਹੀਨੇ ਹੋ ਗਏ, 5 ਮਹੀਨੇ ਦੀ ਇੱਕ ਕਿਸ਼ਤ ਵੀ ਇਹਨੂੰ ਮਿਲੀ ਨਹੀਂ।
ਹੁਣ ਨੈਕਸਟ ਟਾਈਮ ਤੁਸੀਂ ਕਦੋਂ ਆਓਗੇ ਇਹਨਾਂ ਕੋਲ ਜਾਂ ਕੀ ਮਤਲਬ ਰਾਬਤਾ ਕੀ ਹੈ ਤੁਸੀਂ ਸਰ?
ਅਸੀਂ ਇਹਨਾਂ ਨੇ ਜਿਵੇਂ ਟਾਈਮ ਦਿੱਤਾ 5 ਦਿਨ, 7 ਦਿਨ, ਇੱਕ ਹਫ਼ਤਾ, ਅਸੀਂ 10 ਦਿਨ ਉਡੀਕਾਂਗੇ। ਜੇਕਰ 10 ਦਿਨ 'ਚ ਇਹਨੂੰ ਪੇਮੈਂਟ ਸਰਪੰਚ ਨੂੰ ਨਾ ਗਈ, ਇਹਦੇ ਬੇਟੇ ਦੇ ਜਿਹੜਾ ਕੰਪਨਸੇਸ਼ਨ ਮਿਲਣਾ ਨਾ ਮਿਲਿਆ, ਤਾਂ ਅਸੀਂ ਜ਼ਿਲ੍ਹਾ ਭਲਾਈ ਅਫਸਰ ਦਾ ਥੱਲੇ ਡੀਸੀ ਦਫ਼ਤਰ ਦੇ ਮੂਹਰੇ ਜਲੂਸ ਕੱਢਾਂਗੇ ਤੇ ਇਹਦਾ ਜਿਹੜੇ ਪੁਤਲੇ ਫੂਕਾਂਗੇ ਅਸੀਂ।
ਤੇ ਤੁਸੀਂ ਸਾਡੇ ਚੈਨਲ ਰਾਹੀਂ ਜਿਹੜੇ ਦਰਸ਼ਕ ਦੇਖ ਰਹੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ? ਸਰਕਾਰੀ ਅਫਸਰ ਕੰਮ ਨਹੀਂ ਕਰ ਰਹੇ ਆ ਜਾਂ ਸਰਕਾਰ ਦੇ ਉੱਪਰੋਂ ਮਤਲਬ ਕਿ ਉੱਦਾਂ ਕੁਝ ਹੈ?
ਜਿਹੜੀ ਬਿਨਾਂ ਲਗਾਮ ਤੋਂ ਅਫਸਰ ਬੈਠੇ ਨੇ, ਇਹਨਾਂ ਦੀ ਲਗਾਮ ਕੱਸਣ ਦੀ ਲੋੜ ਹੈ। ਜੇ ਬਿਨਾਂ ਲਗਾਮ ਤੋਂ ਅਫਸਰ ਬੈਠੇ ਨੇ, ਉਹ ਮਨਮਰਜ਼ੀਆਂ ਕਰਦੇ ਨੇ। ਉਹ ਤਾਂ ਕਹਿੰਦਾ ਸੀ 7 ਵਜੇ, 7:30 ਵਜੇ ਦਫ਼ਤਰ ਲੱਗਣਗੇ, ਪਰ ਇੱਥੇ ਤਾਂ ਮੈਨੂੰ 11 ਵਜੇ ਨਹੀਂ ਕੋਈ ਲੱਭਦਾ। ਉਹ 11 ਵਜੇ ਨਹੀਂ ਲੱਗਦਾ, ਫੱਟੀਆਂ ਨੇਮ ਪਲੇਟਾਂ ਲਾਈ ਹੋਈਆਂ ਵੀ ਸਮਾਂ ਜਿਹੜਾ ਪਬਲਿਕ ਦਾ ਮਿਲਣ ਦਾ 11 ਵਜੇ ਤੋਂ 1 ਵਜੇ ਤੱਕ ਹੈ। ਤੁਸੀਂ ਆਹ ਟਾਈਮ ਦੇਖ ਲਓ, ਹੁਣ ਸਮਾਂ ਦੇਖ ਲਓ। ਡੀਸੀ ਉਧਰ ਜਾ ਕੇ ਅਸੀਂ ਉਧਰ ਵੀ ਨਹੀਂ ਹੁਣ ਤੱਕ ਆਏ ਤੇ ਨਾ ਇੱਧਰ ਆਏ। ਹੁਣ ਦੱਸੋ ਕਿਹੜਾ ਟਾਈਮ ਹੈ, ਕਿਹੜਾ ਸਮਾਂ ਮਿਲਣ ਦਾ?
ਤੇ ਕੈਂਪ ਦਾ ਕੋਈ ਫਾਇਦਾ ਹੋ ਰਿਹਾ ਜਿਹੜੇ ਕੈਂਪ ਲੱਗ ਰਹੇ ਜੀ ਇਸ ਤਰ੍ਹਾਂ?
ਕੈਂਪ ਦਾ ਕੋਈ ਫਾਇਦਾ ਨਹੀਂ, ਲੋਕ ਖੱਜਲ ਖੁਆਰ ਹੁੰਦੇ ਫਿਰਦੇ। ਕੋਈ ਵਿਚਾਰਾ ਨੀਲੇ ਕਾਰਡ ਨੂੰ ਲਈ ਫਿਰਦਾ, ਕੋਈ ਆਧਾਰ ਕਾਰਡ ਨੂੰ ਲਈ ਫਿਰਦਾ, ਕੋਈ ਵਿਰਾਸਤ ਦੇ ਇੰਤਕਾਲ ਨੂੰ ਲਈ ਫਿਰਦਾ। ਕੱਲ ਇੱਕ ਨੋਟਿਸ ਸਾਨੂੰ, ਮੇਰੇ ਕੋਲ ਨੋਟਿਸ ਹੈ, ਡੀਸੀ ਮੋਹਾਲੀ ਨੂੰ ਨੋਟਿਸ ਹੋਇਆ ਡਾਇਰੈਕਟਰ ਅਨੁਸੂਚਿਤ ਜਾਤੀ ਕਮਿਸ਼ਨ ਤੋਂ। ਇੱਕ ਬਹੁਤ ਵੱਡਾ ਘੁਟਾਲਾ ਸੀ ਜਿਹੜਾ ਕੱਚੇ ਮਕਾਨਾਂ ਨੂੰ ਪੱਕੇ ਕਰਨ ਲਈ ਦਾ ਉਹ ਵੀ ਪੈਸਾ ਆਇਆ ਸੀ, ਉਹਦੇ 'ਚ ਵੱਡਾ ਘੁਟਾਲਾ ਹੋਇਆ। ਨਗਰ ਨਿਗਮ ਮੋਹਾਲੀ ਅਧੀਨ ਜਿਹੜੇ ਪਿੰਡ ਆਉਂਦੇ ਆ, ਉਹਨਾਂ ਦਾ ਵੱਡਾ ਘੁਟਾਲਾ ਹੋਇਆ, ਉਹਦੇ 'ਚ ਡੀਸੀ ਨੂੰ ਨੋਟਿਸ ਹੋਇਆ ਜੀ ਕੱਲ, ਉਹ ਵੀ ਮੈਂ ਇਹਨਾਂ ਨੂੰ ਕਾਪੀ ਦੇਣ ਆਇਆ ਸੀ।
Thank you sir, thank you.
Sukhdev
ਹਾਂਜੀ ਸਰ, ਕੀ ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪੁੱਤਰ ਦੀ ਡੈਥ ਦਾ ਜਿਹੜਾ ਮੁਆਵਜ਼ਾ ਹੈ ਸਰਕਾਰ ਦੇ ਪਾਸ ਹੋਣ ਦੇ ਬਾਵਜੂਦ ਤੁਸੀਂ ਉਹ ਪੇਮੈਂਟ ਨਹੀਂ ਲੈ ਪਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ, ਪਹਿਲੀ ਗੱਲ ਤਾਂ ਮੈਨੂੰ ਇੰਨਾ ਬੜਾ ਘਾਟਾ ਪੈ ਗਿਆ ਜੀ, ਉਹ ਜਿਹੜਾ ਪੂਰਾ ਨਹੀਂ ਹੋਣਾ।
ਜੀ ਜੀ।
ਦੂਜੀ ਗੱਲ ਹੈ, ਕੋਈ ਸਰਕਾਰ ਤੇ ਮਦਦ ਮਿਲਣੀ ਹੁੰਦੀ ਹੈ, ਉਹਨੂੰ ਵੀ ਲਾਰਿਆਂ ਦੇ ਸਿਵਾ ਕੁਛ ਨਹੀਂ ਕਰਦੇ। ਬੜੇ ਗੇੜੇ ਲੱਗ ਗਏ ਸਾਡੇ। ਹਾਲੇ ਤਾਈਂ ਇਹ ਪ੍ਰਧਾਨ ਜੀ ਸਾਡੇ ਨਾਲ ਹੀ ਹੁੰਦੇ, ਕਦੇ ਕੁਛ ਕਹਿ ਦਿੰਦੇ, ਕਦੇ ਕਹਿ ਦਿੰਦੇ ਪੇਮੈਂਟ ਇਹ ਹੋ ਗਈ, ਉਹ ਹੋ ਗਿਆ, ਉਹ ਹੋ ਗਿਆ, ਕੁਛ ਨਹੀਂ।
ਪਰ ਇਹ ਅਫਸਰ ਜਿਹੜਾ ਕਹਿੰਦੇ ਕਿ ਇੱਕ ਵਾਰੀ ਤੁਹਾਡੀ ਕੋਈ ਅਮਾਉਂਟ 4 ਲੱਖ ਕੁਛ ਰੁਪਏ ਪਾਸ ਹੋ ਗਏ ਸੀਗੇ, ਤੁਹਾਨੂੰ ਮਿਲਣੇ ਸੀਗੇ, ਤੁਹਾਡੇ ਵੱਲੋਂ ਕੋਈ ਕਮੀ ਰਹਿ ਗਈ, ਤੁਸੀਂ ਲੈ ਨਹੀਂ ਸਕੇ ਜਾਂ ਅਫਸਰਾਂ ਨੇ ਨਹੀਂ ਪਾਸ ਕੀਤੇ ਉਹ ਪੇਮੈਂਟ?
ਨਹੀਂ ਜੀ, ਸਾਡੇ ਸਾਰੇ ਡਾਕੂਮੈਂਟ ਜੋ ਇਹਨਾਂ ਨੇ ਮੰਗੇ ਤੇ ਅਸੀਂ ਦੇ ਦਿੱਤੇ ਜੀ ਇਹਨਾਂ ਨੂੰ। ਅਮਾਉਂਟ ਮਨਜ਼ੂਰ ਵੀ ਹੋ ਗਈ ਦੀ, ਫੇਰ ਕਹਿੰਦੇ ਜੀ ਇਹ ਕੁਛ ਡੀਸੀ ਨਹੀਂ ਬੈਠਿਆ, ਇਹ ਨਾਮਜ਼ੂਰ ਹੋ ਗਈ ਇਹ
ਤੇ ਉਹ ਡੇਟ ਲੰਘ ਗਈ ਜਿਹੜੀ ਪੇਮੈਂਟ ਮਿਲਣੀ ਸੀ, ਐਕਸਪਾਇਰੀ ਡੇਟ ਕਰਤੀ ਆਪਣੇ ਆਪ ਹੀ ਇਹਨਾਂ ਨੇ
ਐਕਸਪਾਇਰੀ ਡੇਟ ਹੋ ਗਈ
ਹੁਣ ਮਹੀਨਾ ਕਹਿੰਦਾ ਫੇਰ ਲੱਗੂਗਾ ਜਿਹੜਾ ਪ੍ਰੋਸੈਸ ਨੂੰ।
ਕਰਵਾ ਲਈ।
ਵੀ ਹੁਣ ਇਹ ਕਹਿੰਦੇ ਵੀ ਹੋਰ ਲੱਗੂਗਾ, ਕੱਲ੍ਹ ਚੋਣ ਜਾਬਤਾ ਲੱਗ ਗਿਆ ਜੀ, ਇਹ ਤਾਂ 5-4 ਮਹੀਨੇ ਤੇ ਗੱਲ ਜਾ ਰਹਿਣੀ।
ਤੇ ਸਰ ਕੰਮਕਾਜ ਕੀ ਕਰਦੇ ਹੋ ਤੁਸੀਂ? ਤੁਹਾਡਾ ਇਕਲੌਤਾ ਪੁੱਤਰ ਸੀਗਾ?
ਕੰਮ ਤਾਂ ਜੀ ਅਸੀਂ ਵੈਸੇ ਘਰੇਲੂ ਮਜ਼ਦੂਰੀ ਦੇ ਕੰਮ ਕਰਦੇ ਜੀ, ਗਰੀਬ ਬੰਦੇ ਅਸੀਂ, ਹੈਂਡੀਕੈਪਡ ਬੰਦਾ ਜੀ ਮੈਂ।
ਪੁੱਤਰ ਇਕਲੌਤਾ ਸੀਗਾ ਤੁਹਾਡਾ?
ਬਸ ਸਰਕਾਰ ਕੀ ਮਦਦ ਕੀ ਲੋੜ ਸੀ, ਪਰ ਇਹ ਵੀ ਨਹੀਂ ਹਾਲੇ ਮਿਲ ਰਹੀ।
ਤੇ ਸੀਐਮ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਪੰਜਾਬ ਨੂੰ, ਕਿ ਅਫਸਰਾਂ ਦੀ ਨਲਾਇਕੀ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ ਜਾਂ ਸਰਕਾਰ ਨਹੀਂ ਦੇਖ ਰਹੀ ਹੈ?
ਸੀਐਮ ਸਾਹਿਬ ਤਾਂ ਬੜਾ ਜ਼ੋਰ ਲਾ ਰਹੇ ਜੀ, ਪਰ ਹੁਣ ਜੇ ਉਹ ਸੀਐਮ ਸਾਹਿਬ ਕਰ ਰਹੇ, ਉਹ ਅਫਸਰ ਨਹੀਂ ਕਰ ਰਹੇ। ਸੀਐਮ ਸਾਹਿਬ ਤਾਂ ਰੋਜ਼ ਕਹਿ ਰਹੇ ਵੀ ਇਹ ਕੰਮ ਹੋਣੇ ਚਾਹੀਦੇ, ਪਰ ਹੁਣ ਕੱਲਾ ਸੀਐਮ ਵੀ ਕਿਆ ਕਰੂਗਾ ਜੇ ਅਫਸਰ ਹੀ ਨਹੀਂ ਕੰਮ ਕਰ ਰਹੇ, ਸੀਐਮ ਕਿਆ ਕਰੂ?
ਠੀਕ ਹੈ ਜੀ। ਕੀ ਨਾਂ ਕੀ ਹੈ ਜੀ ਤੁਸੀਂ ਅੱਜ ਵੀ?
ਮੈਂ ਸੁਖਦੇਵ ਸਿੰਘ, ਪ੍ਰਧਾਨ ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ ਮੋਹਾਲੀ।
ਜੀ। ਜੀ ਹਾਂਜੀ। ਤੁਸੀਂ ਇਸ ਪੂਰੇ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਨਾਲ ਆਏ ਹੋ ਇੱਕ ਪੀੜਿਤ ਪਰਿਵਾਰ ਨੂੰ ਜਿਨ੍ਹਾਂ ਦਾ ਪੁੱਤਰ ਚਲਾ ਗਿਆ, ਸਰਕਾਰ ਮੁਆਵਜ਼ਾ ਪਾਸ ਕਰਦੀ ਹੈ, ਮੁਆਵਜ਼ਾ ਫਿਰ ਵੀ ਨਹੀਂ ਮਿਲਿਆ, ਦਰ ਦਰ ਦੀਆਂ ਠੋਕਰਾਂ ਖਾ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਸਰਕਾਰ ਹੈ, ਸਰਕਾਰ ਦੇ ਵਿੱਚ ਜਿਹੜਾ ਫੰਡ ਦਾ ਘਪਲਾ ਹੈ ਉਹ ਬਹੁਤ ਵੱਡਾ ਹੈ, ਕਿਉਂਕਿ ਸਰਕਾਰ ਕਹਿੰਦੀ ਵੀ ਸਾਡੇ ਕੋਲ ਫੰਡ ਨਹੀਂ ਹੈਗਾ, ਲੇਕਿਨ ਹੋਰ ਜਿਹੜੇ ਗੈਰ ਕਾਨੂੰਨੀ ਧੰਦੇ ਆ, ਹੋਰ ਜਿਹੜੇ ਮਸਲੇ ਆ ਪੰਜਾਬ ਦੇ ਗੈਰ ਕਾਨੂੰਨੀ ਤੌਰ ਤੇ, ਉੱਥੇ ਜੰਗੀ ਪੱਧਰ ਤੇ ਘਪਲੇਬਾਜ਼ੀ ਹੋ ਰਹੀ ਹੈ ਪੈਸੇ ਦੀ ਲੈਣ ਦੇਣ ਦੀ।
ਜੀ,
ਲੇਕਿਨ ਜਿਹੜੇ ਸਾਡੇ ਮੁਆਵਜ਼ੇ ਵਾਲੇ ਬੰਦੇ ਆ, ਉਹਨਾਂ ਨੂੰ ਇੱਕ ਪੈਸਾ ਨਹੀਂ ਮਿਲਦਾ, ਨਾ ਟਾਈਮ ਸਿਰ ਮਿਲਦਾ, ਕਿਉਂਕਿ ਸਰਕਾਰ ਕਹਿੰਦੀ ਸਾਡੇ ਕੋਲ ਫੰਡ ਹੀ ਨਹੀਂ ਹੈਗਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਇਹ ਮਸਲੇ ਆ, ਉਹ ਮਸਲਿਆਂ ਦੇ ਫੰਡ ਮੁਹੱਈਆ ਕਰਾਏ ਜਾਣ, ਔਰ ਜਿਹੜੇ ਅਫਸਰ ਇੱਥੇ ਬੈਠੇ ਆ, ਜਿਹੜੇ ਖੱਜਲ ਖੁਆਰੀ ਹੋ ਰਹੀ ਹੈ ਆਮ ਪਬਲਿਕ ਦੀ, ਉਹਨਾਂ ਤੇ ਵੀ ਨੱਥ ਪਾਈ ਜਾਵੇ। ਕਿਉਂਕਿ ਜਦੋਂ ਅਸੀਂ ਆਫਿਸ ਦੇ ਵਿੱਚ ਆਉਂਦੇ ਆ ਤਾਂ ਤਕਰੀਬਨ ਤਕਰੀਬਨ 80% ਤਾਂ ਉੱਥੇ ਅਫਸਰ ਹੁੰਦੇ ਹੀ ਨਹੀਂ। ਉਹ ਕਹਿੰਦੇ ਵੀ ਜਾਂ ਤਾਂ ਮੀਟਿੰਗ ਦੇ ਵਿੱਚ ਜਾਂਦੇ ਆ, ਜਾਂ ਫਿਰ ਕਿਉਂਕਿ ਮੀਟਿੰਗ ਦੇ ਵਿੱਚ ਘੱਟ ਜਾਂਦੇ, ਫਰਲੋ ਜ਼ਿਆਦਾ ਜਾਂਦੇ ਆ। ਲੇਕਿਨ ਉੱਥੇ ਦਾ ਸਟਾਫ ਹੈ, ਉਹ ਕਹਿੰਦਾ ਵੀ ਇਹ ਤਾਂ ਮੀਟਿੰਗ ਤੇ ਗਏ ਹੈ, ਲੇਕਿਨ ਮੀਟਿੰਗ ਦੇ ਜਾਣ ਦੇ ਵਿੱਚ ਉਹਨਾਂ ਨੂੰ ਉੱਥੇ ਇੱਕ ਰਜਿਸਟਰ ਰੱਖਣਾ ਚਾਹੀਦਾ ਵੀ ਸਾਡੀ ਇੱਥੇ ਮੀਟਿੰਗ ਹੈ, ਇੰਨੇ ਵਜੇ ਇੰਨੀ ਮੀਟਿੰਗ ਹੈ ਔਰ ਇੰਨੇ ਵਜੇ ਤੋਂ ਬਾਅਦ ਅਸੀਂ ਫੇਰ ਵਾਪਸ ਆ ਜਾਵਾਂਗੇ। ਲੇਕਿਨ ਇਹ ਸਿਸਟਮ ਤਾਂ ਹੈ ਹੀ ਨਹੀਂ ਇੱਥੇ।
ਤੁਸੀਂ ਕਿਸ ਤਰ੍ਹਾਂ ਪੰਜਾਬ ਦੇ ਪੂਰੇ ਸਿਨੈਰੀਓ ਨੂੰ ਦੇਖਿਆ ਜਾਵੇ, ਇਹ ਮੋਹਾਲੀ ਜ਼ਿਲ੍ਹਾ ਹੈ, ਇੱਥੇ ਪੜ੍ਹਿਆ ਲਿਖਿਆ ਦਾ ਸ਼ਹਿਰ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ, ਵੀਆਈਪੀ ਸ਼ਹਿਰ ਮੰਨਿਆ ਜਾਂਦਾ ਹੈ, ਉੱਥੇ ਦਾ ਹਾਲ ਇਸ ਤਰ੍ਹਾਂ ਦਾ ਹੈ, ਅਫਸਰਾਂ ਦਾ ਰਵੱਈਆ ਇਸ ਤਰ੍ਹਾਂ ਦਾ ਹੈ, ਮਤਲਬ ਕੰਮਕਾਜ 'ਚ ਕਾਫੀ ਲਾਪਰਵਾਹੀ ਨਜ਼ਰ ਆ ਰਹੀ ਹੈ। ਤੇ ਪੰਜਾਬ ਦੇ ਪੂਰੇ ਉਹਦੇ ਸਿਨੈਰੀਓ ਦੇਖਿਆ ਜਾਏ ਤਾਂ ਬਾਕੀ ਜ਼ਿਲ੍ਹਿਆਂ 'ਚ ਕੀ ਹਾਲ ਹੋਏਗਾ ਜੀ, ਜਿੱਥੇ ਗਰੀਬ ਤਬਕੇ ਦੇ ਲੋਕ ਰਹਿੰਦੇ ਆ, ਕੋਈ ਜ਼ਿਆਦਾ ਉੱਥੇ ਸੁਣਵਾਈ ਨਹੀਂ ਹੁੰਦੀ, ਉੱਥੇ ਕੀ ਕਹੋਗੇ?
ਦੇਖੋ, ਜਿਹੜੀ ਬਾਕੀ ਜ਼ਿਲ੍ਹਿਆਂ ਦੀ ਗੱਲ ਕਰਦੇ ਆ, ਕਿਉਂਕਿ ਉੱਥੇ ਸਾਡਾ ਜੇ ਰਾਬਤਾ ਨਹੀਂ ਹੈਗਾ, ਲੇਕਿਨ ਅਸੀਂ ਤਾਂ ਮੋਹਾਲੀ ਦੀ ਗੱਲ ਕਰਾਂਗੇ।
ਜੀ।
ਮੋਹਾਲੀ ਦੇ ਵਿੱਚ ਜਿਹੜੀ ਤੁਸੀਂ ਗੱਲ ਕਹਿੰਦੇ ਵੀ ਪੜ੍ਹਿਆ ਲਿਖਿਆ ਹੈ, ਲੇਕਿਨ ਬਿਲਕੁਲ ਪੜ੍ਹੇ ਲਿਖੇ, ਲੇਕਿਨ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇੱਥੇ ਆਮ ਪਬਲਿਕ ਦਾ ਸੁਣਵਾਈ ਨਹੀਂ ਹੁੰਦੀ, ਔਰ ਆਪਣੇ ਆਪ ਨੂੰ ਜ਼ਿਆਦਾ ਪੜ੍ਹਿਆ ਲਿਖਿਆ ਸਮਝਣ ਕਰਕੇ ਤਾਂ ਆਮ ਜਿਹੜੇ ਲੋਕ ਹੈ, ਜਿਹੜੇ ਪਿੰਡਾਂ ਦੇ ਆਮ ਲੋਕ ਆ, ਸਧਾਰਨ ਲੋਕ ਹੈ, ਔਰ ਉਹਨਾਂ ਨੂੰ ਕਹਿੰਦੇ ਵੀ ਜਿੰਨੇ ਅਸੀਂ ਪੜ੍ਹੇ ਲਿਖੇ ਆ, ਇਹ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਇਸ ਕਰਕੇ ਸਾਡੇ ਨਾਲ ਗੱਲ ਹੀ ਨਹੀਂ ਕਰਦੇ। ਜਦੋਂ ਫਿਰ ਅਸੀਂ ਪਾਰਟੀ ਤੌਰ ਤੇ ਕੋਈ ਪ੍ਰੈਸ਼ਰ ਪਾਉਂਦੇ ਹਾਂ ਤਾਂ ਫਿਰ ਸਾਡੀ ਸੁਣਵਾਈ ਹੁੰਦੀ ਹੈ, ਔਰ ਬਿਨਾਂ ਪ੍ਰੈਸ਼ਰ ਤੋਂ ਕਿਸੇ ਦੀ ਸੁਣਵਾਈ ਨਹੀਂ ਹੁੰਦੀ। ਔਰ ਇੰਨਾ ਹਾਲਾਤ ਮਾੜੇ ਉਰੇ ਮੋਹਾਲੀ ਜ਼ਿਲ੍ਹੇ ਦੇ ਬਈ ਅਫਸਰਾਂ ਦਾ ਤਾਂ ਤੁਸੀਂ ਪੁੱਛੋ ਹੀ ਨਾ ਕੁਛ, ਅਫਸਰ ਆਪਣੀ ਮਨਮਰਜ਼ੀ ਨਾਲ ਆਉਂਦੇ ਆ ਔਰ ਮਨਮਰਜ਼ੀ ਨਾਲ ਜਾਂਦੇ ਆ।
ਤੇ ਜਿੱਦਾਂ ਅਫਸਰਾਂ ਨੇ ਤੁਹਾਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਕਿ ਇੱਕ ਹਫ਼ਤਾ ਹੋਰ ਲੱਗੇਗਾ, 4 ਲੱਖ ਕੁਛ ਰੁਪਏ ਜਿਹੜੀ ਪੇਮੈਂਟ ਹੈ, ਪਹਿਲੀ ਕਿਸ਼ਤ ਜਿਹੜੀ ਹੈ ਉਹ ਮੁਆਵਜ਼ੇ ਦੀ ਉਹ ਜਾਰੀ ਕਰ ਦਿੱਤੀ ਜਾਏਗੀ, ਜੇ ਨਹੀਂ ਜਾਰੀ ਹੁੰਦੀ ਫਿਰ ਤੁਹਾਡਾ ਕੀ ਐਕਸ਼ਨ ਹੋਏਗਾ?
ਹਾਂਜੀ, ਇਹਦੇ ਵਿੱਚ ਇੱਦਾਂ ਵੀ ਅਗਰ ਹੁਣ ਆਪਣਾ ਜਿਹੜੇ ਤਹਿਸੀਲ ਭਲਾਈ ਆਫਿਸਰ ਹੈ ਜਤਿੰਦਰ ਜੀ, ਇਹਨਾਂ ਨਾਲ ਅਤਿੰਦਰ ਜੀ, ਉਹਨਾਂ ਨਾਲ ਅਸੀਂ ਗੱਲ ਕੀਤੀ ਹੈ, ਲੇਕਿਨ ਉਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਅਗਰ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਡੇ ਬੰਦੇ ਨੂੰ, ਮਿੱਤਰ ਨੂੰ ਸਾਡੇ ਮੁਆਵਜ਼ਾ ਨਹੀਂ ਮਿਲਦਾ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਲਵਿੰਦਰ ਜੀ ਪ੍ਰਧਾਨ ਜੀ ਆ ਔਰ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਮੋਹਾਲੀ ਵੱਲੋਂ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕਰਕੇ ਅਸੀਂ ਪ੍ਰਸ਼ਾਸਨ ਦਾ ਜਲੂਸ ਕੱਢਾਂਗੇ।
ਹੂੰ
ਤੇ ਹੋਰਾਂ ਨੂੰ ਵੀ ਅਪੀਲ ਹੈ, ਹੋਰਾਂ ਨੂੰ ਵੀ ਅਪੀਲ ਹੈ।
ਹੋਰਾਂ ਨੂੰ ਵੀ ਅਪੀਲ ਹੈ ਵੀ ਇਸ ਜਿਹੜੀਆਂ ਸਮਾਜਿਕ ਤੌਰ ਤੇ ਅਸੀਂ ਬੰਦਿਆਂ ਦੇ, ਲੋਕਾਂ ਦੇ ਕੰਮ ਕਰਾਉਣੇ, ਉਹਦੇ ਵਿੱਚ ਵੱਧ ਚੜ੍ਹ ਕੇ ਪ੍ਰੋਟੈਸਟ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਔਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਮੋਹਾਲੀ ਔਰ ਪ੍ਰਧਾਨ ਜੀ ਨਾਲ ਮਿਲ ਕੇ ਅਸੀਂ ਇੱਥੇ ਪ੍ਰੋਟੈਸਟ ਕਰਾਂਗੇ ਔਰ ਜਿੰਨੇ ਵੀ ਮਸਲੇ ਹੈ ਪੂਰੇ ਜ਼ਿਲ੍ਹੇ ਦੇ, ਉਹ ਹੱਲ ਕਰਾਵਾਂਗੇ।
Thank you ਜੀ।